ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ
ਸਤਿ ਸ੍ਰੀ ਅਕਾਲ।
ਕਬਾਲੇ ਗੱਲ ਸਲਾਮ ਕਾ ਹਾਂ ਦੱਸੋ।
ਜੋ ਮਰਜ਼ੀ ਇੱਕੋ ਕਹਿ ਦੋ, ਰੱਬ
ਹੋਈ ਜੀ।
ਠੀਕ ਹੈ ਜੀ।
ਦਾ ਹੀ ਨਾਮ ਹੈ।
ਹਾਂਜੀ।
ਕੀ ਨਾਂ ਕੀ ਤੁਹਾਡਾ?
ਰਮਜ਼ਾਨ ਖਾਨ ਜੀ।
ਰਮਜ਼ਾਨ। ਤੁਹਾਡਾ ਜੀ?
ਅਨਵਰ ਖਾਨ।
ਦੋਨੋਂ ਸਕੇ ਭਰਾ ਹੈ?
ਹਾਂਜੀ, ਤਾਏ ਚਾਚੇ ਦੀ।
ਚਾਚੇ ਤਾਇਆਂ ਦੇ ਮੁੰਡੇ।
ਚਾਚੇ ਤਾਇਆਂ ਦੇ। ਤੁਹਾਡੇ ਨਾਨਕੇ ਕਿੱਥੇ ਸੀ?
ਮੱਛਲੀ।
ਤੁਹਾਡੇ ਜੀ?
ਮੇਰੀ ਮੱਛਲੀ ਤੋਂ।
ਅੱਛਾ, ਤੁਹਾਡੇ ਡੈਡੀ ਦਾ ਕੀ ਨਾਂ ਹੈ?
ਅਸਲੁਦੀਨ।
ਤੁਹਾਡੇ ਦਾ?
ਸੁਲੇਮਾਨ ਹੈ ਜੀ।
ਬਾਬਿਆਂ ਦਾ ਤਾਂ ਇੱਕੋ ਹੋਏਗਾ।
ਹਾਂਜੀ।
ਆ ਇੱਕੋ ਬਾਬਾ ਜੀ।
ਕੀ ਸੀ ਨਾਂ?
ਨਵਾਬ ਖਾਨ।
ਨਵਾਬ ਖਾਨ। ਤੇ ਨਾਨਕੇ ਤੁਹਾਡੇ ਮੱਛਲੀ?
ਮਛਲੀ।
ਠੀਕ ਹੈ। ਹੁਣ ਵੀ ਮੱਛਲੀ 'ਚ ਰਹਿੰਦੇ ਨਾਨਕੇ?
ਨਾ, ਹੁਣ ਤਾਂ ਪਾਕਿਸਤਾਨ ਚਲੇ ਗਏ ਸਰ।
ਕਿਹੜੀ ਜਗ੍ਹਾ ਹੈ?
ਬਸ ਅਲੱਗ ਅਲੱਗ ਜਗ੍ਹਾ ਬੈਠੇ ਜੀ ਉਹ।
ਮੱਛਲੀ ਹੈ। ਚੁੱਪ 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 ਚੁੱਪ।
ਕਿੱਥੇ ਕਿੱਥੇ ਬੈਠੇ ਹੈ?
ਕੋਈ ਇੱਕ ਅਠਾਰਾਂ ਚੱਕ 'ਚ ਬੈਠੇ, ਗਿਆਰਾਂ ਚੱਕ 'ਚ ਬੈਠੇ, ਤਰੋੜਾਂ ਬੈਠੇ।
ਕਿਹੜੇ ਜ਼ਿਲ੍ਹੇ 'ਚ ਪੈਂਦੇ ਇਹ ਚੱਕ?
ਇਹ ਇੱਕ ਮੁਲਤਾਨ ਵਿੱਚ ਪੈ ਗਿਆ, ਇੱਕ ਮੁਲਤਾਨ ਵਿੱਚ ਪੈ ਗਿਆ, ਇੱਕ ਲਾਹੌਰ 'ਚ ਪੈ ਗਿਆ, ਇੱਕ ਗੁਜਰਾਂਵਾਲੇ 'ਚ ਪੈ ਗਿਆ।
ਉੱਚੀ ਬੋਲੋ ਥੋੜ੍ਹਾ ਜਿਹਾ। ਅੱਛਾ ਜੀ। ਅੱਛਾ ਜੀ, ਗੁੱਜਰਾਂ ਵਾਲੇ 'ਚ।
ਹਾਂਜੀ।
ਕਦੇ ਗਏ ਤੁਸੀਂ ਪਾਕਿਸਤਾਨ?
ਹਾਂ, ਪੈਂਤੀ ਛੱਤੀ ਸਾਲ ਹੋ ਗਏ ਪਹਿਲਾਂ ਗਏ ਵੇ।
ਅੱਛਾ, ਕਿਹਦੇ ਨਾਲ ਜਾਂਦੇ ਸੀ?
ਆਪਣੀ ਮਾਂ ਗਲੇ ਜਾਂਦੇ ਹੁੰਦੇ ਸੀ।
ਅੱਛਾ ਜੀ।
ਹਾਂ, ਬਜ਼ੁਰਗ ਹੋ ਗਈ ਬਸ, ਫਿਰ ਅਸੀਂ ਇਕੱਲੇ ਗਏ ਨਹੀਂ ਫਿਰ।
ਅੱਛਾ ਜੀ।
ਮਾਂ ਦੀਆਂ ਭੈਣਾਂ ਰਹਿੰਦੀਆਂ ਪੰਜ ਉੱਥੇ।
ਪੰਜ ਭੈਣਾਂ ਉੱਥੇ, ਕੀ ਕੀ ਨਾਂ ਹੈ?
ਇੱਕ ਦਾ ਨਾਂ ਸਰਬਰੀ ਹੈ, ਇੱਕ ਦਾ ਨਾਂ ਬਸੀਰਾਂ, ਮਜੀਦਨ, ਜੀਜਨ।
ਅੱਛਾ ਜੀ। ਅੱਛਾ ਜੀ। ਪਤਾ ਕਿਹੜੇ ਕਿਹੜੇ ਇਲਾਕਿਆਂ 'ਚ ਰਹਿੰਦੇ ਆ ਉੱਥੇ?
ਹਾਂ, ਇੱਕ ਅਠਾਰਾਂ ਚੱਕ 'ਚ ਰਹਿੰਦੀ ਹੈ, ਇੱਕ ਗਿਆਰਾਂ 'ਚ ਰਹਿੰਦੀ, ਇੱਕ ਤਰੋੜਾਂ ਰਹਿੰਦੀ ਹੈ,
ਅੱਛਾ ਜੀ। ਅੱਛਾ।
ਇੱਕ ਭੁਰੜੀ ਰਹਿੰਦੀ ਹੈ, ਦੋ ਭੁਰੜੀ ਰਹਿੰਦੀਆਂ।
ਦੋ ਭਰੋੜੀ ਰਹਿੰਦੀਆਂ।
ਮਰ ਲਈਆਂ ਜੀ, ਬਸ ਇੱਕ ਜਿਉਂਦੀ ਹੈ।
ਕਿਹੜੀ ਜਿੰਦੀ ਹੈ?
ਜੀਜਨ ਜਿਉਂਦੀ ਹੈ ਜੀ, ਭੁਰੜੀ ਵਾਲੀ।
ਅੱਛਾ ਜੀ। ਕਿੰਨਾ ਚਿਰ ਹੋ ਗਿਆ ਤੁਹਾਨੂੰ ਪਾਕਿਸਤਾਨ ਗਿਆ ਨੂੰ?
ਪੈਂਤੀ ਛੱਤੀ ਸਾਲ ਹੋ ਗਏ ਨੇ, ਵਿਆਹ ਤੇ ਪਹਿਲਾਂ ਹੀ ਜਾਏ ਜੀ ਬਸ।
ਅੱਛਾ, ਵਿਆਹ ਤੇ। ਨਾਨੇ ਦਾ ਕੀ ਨਾਂ ਤੁਹਾਡੇ ਦਾ?
ਨਾਨੇ ਦਾ ਨਾਂ,
ਮਾਮਿਆਂ ਦਾ ਹੈ ਯਾਦ?
ਮਾਮਾ ਤਾਂ ਹੈ ਉਹ ਨਹੀਂ ਸਾਡਾ ਕੋਈ।
ਅੱਛਾ, ਮਾਮਾ ਕੋਈ ਨਹੀਂ ਸੀ ਤੁਹਾਡਾ।
ਚਾਚੇ ਤਾਇਆਂ ਦੇ ਹੈ।
ਚਾਚੇ ਤਾਇਆਂ ਦੇ ਆ। ਠੀਕ ਹੈ। ਕਿਹੜੇ ਮੁਹੱਲੇ 'ਚ ਰਹਿੰਦੇ ਉੱਥੇ?
ਪਿੰਡ ਹੈ ਤਾਂ ਚੱਕ।
ਹਾਂਜੀ, ਚੱਕ।
ਚੱਕ ਗਿਆਰਾਂ ਚੱਕ, ਤਰੋੜਾਂ,
ਅੱਛਾ, ਇਹ ਅੱਛਾ।
ਭੁਰੜੀ, ਇਸ ਤਰ੍ਹਾਂ ਪਿੰਡ ਹੈ।
ਠੀਕ ਹੈ। ਹੁਣ ਕਿਉਂ ਨਹੀਂ ਗਏ ਤੁਸੀਂ ਦੁਬਾਰੇ?
ਬਸ ਦੁਬਾਰੇ ਵੀਜ਼ਾ ਹੀ ਨਹੀਂ ਮਿਲਿਆ ਜੀ ਫਿਰ।
ਨਹੀਂ, ਹੁਣ ਕਰਤਾਰਪੁਰ ਸਾਹਿਬ ਖੁੱਲ੍ਹਿਆ ਸੀ, ਉੱਥੇ ਆ ਕੇ ਮਿਲ ਸਕਦੇ ਸੀ।
ਬਸ ਉੱਥੇ ਨਹੀਂ ਜਾ ਹੋਏ।
ਅੱਛਾ, ਜਾਣਾ ਚਾਹੁੰਦੇ ਤੁਸੀਂ?
ਹਾਂ, ਜਾਣਾ ਤਾਂ ਚਾਹੁੰਦੇ ਜੀ।
ਜੇ ਤੁਹਾਨੂੰ ਸਪਾਂਸਰਸ਼ਿਪ ਉਹ ਦੇਣ।
ਹਾਂ, ਜਾਉਂਗੇ।
ਕਿੰਨਾ ਚਿਰ ਹੋ ਗਿਆ ਹੁਣ ਤੁਹਾਨੂੰ ਗਿਆ ਨੂੰ ਉੱਥੇ?
ਪੈਂ ਪੈਂਤੀ ਛੱਤੀ ਸਾਲ ਹੋ ਗਏ।
ਪੈਂਤੀ ਛੱਤੀ ਸਾਲ, ਠੀਕ ਹੈ। ਮੰਮੀ ਹੈਗੇ ਤੁਹਾਡੇ ਹੁਣ?
ਹਾਂ, ਹੈਗੇ ਜੀ, ਬਜ਼ੁਰਗ ਹੋ ਗਏ ਬਸ ਹੁਣ ਵਿਚਾਰੇ।
ਕਿੰਨੀ ਉਮਰ ਹੋ ਗਈ ਮੰਮੀ ਦੀ? ਮੰਮੀ ਦਾ ਨਹੀਂ ਕਦੇ ਦਿਲ ਕਰਿਆ ਜਾਣ ਨੂੰ?
ਵੈਸੇ ਜਾਣ ਨੂੰ ਤਾਂ ਕਰਦਾ, ਹੁਣ ਵਿਚਾਰੇ ਮੰਜਿਆਂ ਪਰ ਪਏ ਜੀ ਉਹ।
ਅੱਛਾ ਜੀ। ਤੁਸੀਂ ਕੁਝ ਕਹਿਣਾ ਚਾਹੁੰਦੇ?
ਬਸ ਇਹੀ ਕਹਿਣਾ ਚਾਹੁੰਦੇ ਵੀ ਸਾਨੂੰ ਵੀਜ਼ਾ ਮਿਲ ਜਾਵੇ, ਫਿਰ ਮਿਲੇ ਹੀ ਉਹਨਾਂ ਨੂੰ।
ਠੀਕ ਹੈ, ਹਰ ਇੱਕ ਦੀ ਤਮੰਨਾ ਹੈ ਵੈਸੇ ਤਾਂ।
ਹਾਂਜੀ।
ਜਾਨ ਦਿਲ ਕਰਦਾ ਤੁਹਾਡਾ ਜਾਣੇ ਨੂੰ ਪਾਕਿਸਤਾਨ, ਨਾਨਕਿਆਂ ਨੂੰ ਮਿਲਣ ਨੂੰ?
ਹਾਂਜੀ ਹਾਂਜੀ ਹਾਂਜੀ। ਹਾਂਜੀ।
ਠੀਕ ਹੈ। ਆਪਣੀ ਇੰਡੀਆ ਗੌਰਮੈਂਟ ਨੂੰ ਕੀ ਕਹਿਣਾ ਚਾਹੋਗੇ ਤੇ ਪਾਕਿਸਤਾਨ ਗੌਰਮੈਂਟ ਨੂੰ?
ਵੀ ਸਾਡੀ ਮੇਲ ਕਰਾ ਦਿਓ।
ਅੱਛਾ ਜੀ, ਵੀਜ਼ਾ ਲੱਗਣਾ ਚਾਹੀਦਾ।
ਹਾਂਜੀ।
ਠੀਕ ਹੈ ਜੀ, ਕੋਈ ਨਹੀਂ, ਅਸੀਂ ਤੁਹਾਡਾ ਸੁਨੇਹਾ ਪਹੁੰਚਾਵਾਂਗੇ ਸਿਰੇ ਤੱਕ। ਤੁਹਾਡੀ ਗੱਲਬਾਤ ਹੁੰਦੀ ਰਹਿੰਦੀ ਹੈ ਹੁਣ ਆਪਣੇ ਮਾਮਿਆਂ ਨਾਲ ਜਾਂ ਕਿਸੇ ਹੋਰ ਰਿਸ਼ਤੇਦਾਰਾਂ ਦੇ ਨਾਲ?
ਹਾਂ, ਨੰਬਰ ਹੈਗੇ ਆ, ਫੋਨ ਪਰ ਗੱਲ ਹੋਈ ਜਾਂਦੀ।
ਹੋ ਜਾਂਦੀ ਹੈ ਗੱਲਬਾਤ। ਦਿਲ ਤਾਂ ਉਹਨਾਂ ਦਾ ਵੀ ਕਰਦਾ ਹੋਣਾ ਇੱਧਰ ਆਉਣ ਨੂੰ।
ਆਹ ਬਹੁਤ ਜੀ ਕਰਦਾ ਜੀ ਉਹਨਾਂ ਦਾ ਵੀ ਮਿਲਣ ਨੂੰ।
ਹਮ, ਅੱਛਾ, ਮੈਨੂੰ ਤੁਸੀਂ ਇਹ ਦੱਸੋ, ਜਦੋਂ ਤੁਸੀਂ ਪਾਕਿਸਤਾਨ ਗਏ ਸੀ ਕਿੰਨੀ ਕਿੰਨੀ ਉਮਰ ਸੀ ਤੁਹਾਡੀ?
ਬਸ ਇਹ ਮੇਰੇ ਤੇ ਸਾਲ ਕੁ ਬੜਾ ਹੀ।
ਅੱਛਾ,
ਹੋਣੀ ਹੈ ਸਾਡੀ, ਜਦੋਂ ਅਸੀਂ ਆਪਣਾ ਪਾਸਪੋਰਟ ਬਣਾਇਆ ਜਦ ਤਾਂ ਅਠਾਰਾਂ ਉੱਨੀ ਸਾਲ ਦੀ ਹੋ ਗਈ।
ਅਠਾਰਾਂ ਉੱਨੀ ਸਾਲ ਦੇ।
ਪਹਿਲਾਂ ਜਾ ਕੇ ਆਏ ਜਦ ਦਸ ਗਿਆਰਾਂ ਸਾਲ ਦੇ।
ਕਿੱਦਾਂ ਦਾ ਲੱਗਿਆ ਤੁਸੀਂ ਪਾਕਿਸਤਾਨ ਗਏ ਜਦੋਂ?
ਵਧੀਆ ਜੀ, ਬਹੁਤ ਵਧੀਆ, ਆਪਣੇ ਵਰਗੇ ਇਲਾਕਾ।
ਆਪਣੇ ਵਰਗੇ ਇਲਾਕਾ।
ਹਾਂਜੀ।
ਠੀਕ ਹੈ। ਕਿੱਦਾਂ ਦਾ ਪਿਆਰ ਕਰਦੇ ਆ ਲੋਕ?
ਇੱਧਰ ਇੱਧਰ ਦੇ ਲੋਕ ਗਏ ਵੇ, ਇੱਧਰ ਦੀ ਆਪਣੇ।
ਅੱਛਾ, ਆਪਣੇ ਗਏ ਵੇ।
ਹਾਂ, ਇੱਧਰ ਦੀ ਆਹੀ ਮਾਹੌਲ ਹੈ ਜਿਹੜੇ ਇੱਧਰ ਦੇ ਗਏ ਵੇ।
ਜਿਹੜਾ ਇਹੀ ਮਾਹੌਲ ਹੈ, ਜਾਣੀ ਮੱਛਲੀ ਤੋਂ ਗਏ ਵੇ।
ਹਾਂ।
ਕਿਹੜੀ ਮੱਛਲੀ ਇਹ? ਦੋ ਮੱਛਲੀਆਂ ਨਾ ਇੱਥੇ?
ਇਹ ਛੋਟੀ ਮੱਛਲੀ ਹੈ ਇਹ।
ਛੋਟੀ ਮੱਛਲੀ ਤੇ। ਠੀਕ। ਅੱਛਾ, ਇਸ ਪਿੰਡ ਦੇ ਵਿੱਚ ਤੁਹਾਡਾ ਗੋਤ ਕਿਹੜਾ ਹੈ?
ਇਹ ਚੌਹਾਨ ਹੈ ਜੀ ਸਾਡਾ।
ਚੌਹਾਨ। ਇਸ ਪਿੰਡ 'ਚ ਹੋਰ ਕਿਹੜੇ ਗੋਤ ਦੇ ਰਹਿੰਦੇ ਸੀ ਲੋਕ?
ਮਤਲਬ ਚੌਹਾਣੇ ਹੈ ਜੀ ਉਰੇ ਜ਼ਿਆਦਾ ਮਤਲਬ।
ਅੱਛਾ, ਇੱਥੇ ਮਹੱਲੇ ਦੋ ਸੀ ਨਾ, ਇੱਕ ਤਾਂ ਇਹਨਾਂ ਦਾ ਸੀ ਭ- ਇੱਕ ਭੰਗੀਆਂ ਦਾ ਹੋ ਗਿਆ, ਇੱਕ ਚਿੜੀ ਮਾਰਾਂ ਦਾ ਹੋ ਗਿਆ,
ਭੰਗੀਆਂ ਦੀ ਪੱਟੀ ਦੀ ਇੱਕ ਚਿੜੀ ਮਾਰਨ ਦੀ। ਅਸੀਂ ਚਿੜੀ ਮਾਰਨ ਦੀ ਪੱਟੀ 'ਚ ਤੇ।
ਤੇ ਤੁਹਾਡਾ ਸੀ ਚੌਹਾਨ ਗੋਤ।
ਹਾਂਜੀ।
ਤੇ ਦੂਸਰਿਆਂ ਦਾ?
ਦੂਸਰੇ ਵੀ ਚੌਹਾਣੇ ਤੇ ਜ਼ਿਆਦਾ।
ਅੱਛਾ।